ਇਹ ਅਸੀਂ ਸਰ ਇਹਦੇ ਚੈਲੰਜ ਕੀਤਾ। ਇੱਕ ਪੰਜਾਬ ਗੌਰਮੈਂਟ ਨੇ ਪੰਦਰਾਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਇੱਕ ਸਰਕੂਲਰ ਕੱਢਿਆ ਸੀ। ਐਕਚੁਅਲੀ ਇਹ ਦੋ ਰਾਏ ਸਿੱਖ ਤੇ ਮਹਾਤਮ ਕਾਸਟ ਹੈ ਜਿਹੜੇ, ਇਹ ਤੀਹ ਅੱਠ ਦੋ ਹਜ਼ਾਰ ਸੱਤ ਨੂੰ ਸੈਂਟਰ ਗੌਰਮੈਂਟ ਨੇ ਨੋਟੀਫਾਈਡ ਕੀਤੇ ਸੀ ਤੇ ਇਹਨਾਂ ਨੂੰ ਸ਼ਡਿਊਲ ਕਾਸਟ ਦੇ ਵਿੱਚ ਇਹਨਾਂ ਨੇ ਇਨਕਲੂਡ ਕੀਤਾ ਸੀ। ਤੇ ਉਸੇ ਐਜ਼ ਪਰ that notification ਇਹਨਾਂ ਨੇ, ਪੰਜਾਬ ਗੌਰਮੈਂਟ ਨੇ ਵੀ ਇਹਨਾਂ ਨੂੰ ਇਨਕਲੂਡ ਕਰ ਲਿਆ ਸੇਮ ਡੇਟ ਤੋਂ ਹੀ। ਤੇ ਹੁਣ ਜਦੋਂ ਇਹਨਾਂ ਲੋਕਾਂ ਨੇ ਕੰਪਲੇਂਟਸ ਪਾਈਆਂ ਕਿ ਇਸ ਤੋਂ ਪਹਿਲਾਂ ਜਿਹੜੇ ਸਰਟੀਫਿਕੇਟਸ ਇਸ਼ੂ ਹੋਏ ਨੇ ਉਹ ਫੇਕ ਨੇ ਤੇ ਉਹਨਾਂ ਦੇ ਬੇਸ ਤੇ ਜਿਹੜੇ ਬੈਨੀਫਿਟ ਲੋਕਾਂ ਨੇ ਲਏ ਨੇ ਤੇ ਉਹਨਾਂ ਦੇ ਅਗੇਂਸਟ ਐਕਸ਼ਨ ਲਿਆ ਜਾਵੇ, ਪਰ ਪੰਜਾਬ ਗੌਰਮੈਂਟ ਨੇ ਐਕਸ਼ਨ ਲੈਣ ਦੀ ਬਜਾਏ ਇੱਕ ਨਵਾਂ ਸਰਕੂਲਰ ਕੱਢਤਾ ਤੇ ਇਸ ਨੋਟੀਫਿਕੇਸ਼ਨ ਜਿਹੜੀ ਹੈ ਤੀਹ ਅੱਠ ਦੋ ਹਜ਼ਾਰ ਸੱਤ ਦੀ ਹੈ, ਇਹਨੂੰ ਰੈਟਰੋਸਪੈਕਟਿਵਲੀ ਇਹਨਾਂ ਨੇ ਅਪਲਾਈ ਕਰਤਾ, ਜਿਹੜਾ ਕਿ ਇਹ ਨਹੀਂ ਕਰ ਸਕਦੇ। ਤੇ ਇਹੀ ਗੱਲ ਅਸੀਂ high court, honourable high court ਦੇ ਵਿੱਚ ਲੈ ਕੇ ਆਏ ਹਾਂ ਤੇ ਨੋਟਿਸ ਦੇ ਕੇ ਹਾਈ ਕੋਰਟ ਨੇ ਕੀਤਾ ਹੈ। ਦੇਖਦੇ ਹਾਂ ਕੀ ਹੁੰਦਾ ਹੈ ਇਸ ਚੀਜ਼ ਤੇ ਇਹਨਾਂ ਨੂੰ। ਜੀ ਹੁਣ ਮਾਨਯੋਗ ਹਾਈ ਕੋਰਟ ਨੇ ਨੋਟਿਸ ਕੀਤਾ ਸਟੇਟ ਆਫ ਪੰਜਾਬ ਨੂੰ ਤੇ ਜਵਾਬ ਮੰਗਿਆ ਇਹਨਾਂ ਕੋਲੋਂ ਇਹਦੇ ਉੱਤੇ, ਤੇ ਹੁਣ ਇਹਨਾਂ ਇਹ ਜਵਾਬ ਫਾਈਲ ਕਰਨਾ, ਦੇਖਦੇ ਹਾਂ ਕੀ ਰਿਪਲਾਈ ਇਹਨਾਂ ਦਾ ਆਉਂਦਾ ਹੈ ਤੇ ਕੀ ਇਹ ਕਰਦੇ ਆ ਇਸ ਬਾਰੇ।
ਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਸਾਰੇ ਹੀ ਜਿਹੜੇ ਐਸਸੀ ਬੀਸੀ ਸਮਾਜ ਦੇ ਸਾਡੇ ਲੋਕ ਨੇ, ਸਾਡੇ ਵੀਰ ਨੇ, ਸਾਡੇ ਸਹਿਯੋਗੀ ਸੱਜਣ ਨੇ ਐਸਸੀ ਬੀਸੀ ਮੋਰਚੇ ਦੇ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਤਾਂ ਕਿ ਜਿਹੜਾ ਸਾਡਾ ਮੋਰਚੇ ਦੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਐਸਸੀ ਬੀਸੀ ਮੋਰਚੇ ਦੀ ਲੜਾਈ ਹੈ, ਫੇਸ ਦੀਆਂ ਲਾਈਟਾਂ ਕੋਲ ਜਿਹੜਾ ਮੋਰਚਾ ਚੱਲ ਰਿਹਾ ਪਿਛਲੇ ਲੰਬੇ ਡੇਢ ਸਵਾ ਸਾਲ ਡੇਢ ਸਾਲ ਤੋਂ, ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਧਨਾਢ ਲੋਕਾਂ ਨੇ ਬਣਾਏ ਸੀ, ਨੌਕਰੀਆਂ ਥਈਆਂ ਸੀ, ਜਿਹੜੇ ਐਸੀ ਲੋਕਾਂ ਦੇ ਜਿਹੜੇ ਬੈਨੀਫਿਟ ਆ ਉਹ ਸਾਰੇ ਜਿਹੜੇ ਧਨਾਢ ਲੋਕ ਲੈ ਗਏ ਸੀ। ਉਹਨਾਂ ਦੇ ਖਿਲਾਫ ਬਹੁਤ ਸਾਰੀ ਲੰਬੀ ਲੜਾਈ ਚਲੀ, ਜਿਹਦੇ 'ਚ ਬਹੁਤ ਕਠਿਨਾਈਆਂ ਝੱਲਣੀਆਂ ਪਈਆਂ। ਸਾਰੇ ਆਗੂ ਸਾਹਿਬਾਨਾਂ ਨੇ ਸਹਿਯੋਗ ਦੇ ਆਪਣਾ ਆਪਣਾ ਸਮਾਂ ਕੱਢਿਆ ਤੇ ਪਹਿਲਾਂ ਤਾਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਜਿਹੜਾ ਹੈਗਾ ਉਹ ਕੇਸ ਅਸੀਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਇਆ ਸੀ, ਕੇਸ ਦਾਇਰ ਕੀਤਾ ਸੀ, ਜਿੱਥੇ ਸੁਣਵਾਈ ਕਰਦਿਆਂ ਮਾਨਯੋਗ ਚੀਫ ਜਸਟਿਸ ਨੇ ਕਾਰਵਾਈ ਕਰਦਿਆਂ ਸਟੇਟ ਸਰਕਾਰ ਤੋਂ ਜਿਹੜੀ ਹੈ ਰਿਪੋਰਟ ਮੰਗੀ ਹੈ। ਪੰਦਰਾਂ ਪੰਜ ਵਾਸਤੇ, ਪੰਦਰਾਂ ਮਈ ਵਾਸਤੇ ਨੋਟਿਸ ਹੋਇਆ ਤੇ ਇਹਨਾਂ ਨੇ ਜਿਹੜੀ ਹੈ ਸਟੇਟ ਰਿਪੋਰਟ ਜਿਹੜੀ ਸਰਕਾਰ ਤੋਂ ਸਟੇਟ ਸਰਕਾਰ ਤੋਂ ਮੰਗ ਲਈ ਹੈ, ਜਦ ਕਿ ਸਾਡੇ ਕੋਲ ਸਾਰੇ ਲੈਟਰ ਸੀ ਜਿਹੜੇ ਇਹਨਾਂ ਸਾਡੀ ਵਕੀਲ ਸਾਹਿਬ ਨੇ ਬਹਿਸ ਕੀਤੀ, ਬਹਿਸ ਕਰਕੇ ਦੱਸਿਆ ਵੀ ਸਟੇਟ ਸਰਕਾਰ ਦੇ ਲੈਟਰ ਨੇ, ਇਹ ਕੇਂਦਰ ਸਰਕਾਰ ਵੱਲੋਂ ਜਿਹੜੇ ਸੋਸ਼ਲ ਜਸਟਿਸ ਮੰਤਰੀ ਵੱਲੋਂ ਜਿਹੜੀ ਲੈਟਰ ਨੇ, ਇਹ ਸਾਰੇ ਪਾਸੇ ਜਿਹੜਾ ਡਾਇਰੈਕਟਰ ਵਿਜੀਲੈਂਸ ਨੂੰ ਜਾਂ ਵਿਜੀਲੈਂਸ ਨੂੰ ਸਾਰੀਆਂ ਕੰਪਲੇਂਟਾਂ ਪਾਈਆਂ, ਉਹਨਾਂ ਕੰਪਲੇਂਟਾਂ ਦੇ ਆਧਾਰ ਤੇ ਸਟੇਟ ਸਰਕਾਰ ਨੂੰ ਨੋਟਿਸ ਹੋਇਆ। ਤੇ ਅਸੀਂ ਜਿਹੜਾ ਹੈ ਮਾਨਯੋਗ ਚੀਫ ਜਸਟਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਸਾਨੂੰ ਹੁਣ ਜਿਹੜਾ ਨਿਆਂ ਇਨਸਾਫ ਮਿਲਣ ਦੀ ਉਮੀਦ ਜਾਗ ਵੀ ਵੀ ਜਦੋਂ ਹਾਈ ਕੋਰਟ ਨੇ ਨੋਟਿਸ ਕਰ ਦਿੰਦਾ, ਉਹ ਤੋਂ ਬਾਅਦ ਸਾਰਾ ਜਿਹੜਾ ਹੈਗਾ ਫਰਜ਼ੀਵਾੜਾ ਉਹ ਖਤਮ ਹੋਵੇਗਾ। ਤੇ ਮੇਰੇ ਨਾਲ ਬਨਵਾਰੀ ਲਾਲ ਜੀ, ਪ੍ਰਿੰਸੀਪਲ ਬਨਵਾਰੀ ਲਾਲ ਜੀ, ਹਰਨੇਕ ਸਿੰਘ ਜੀ ਮਲੋਆ, ਮੁਕੇਸ਼ ਮਹੇਸ਼ ਜੀ ਤੇ ਸਾਰੇ ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, ਇਹਨਾਂ ਨੂੰ ਸਾਰਿਆਂ ਨਾਲ ਅਸੀਂ ਦੌੜ ਭੱਜ ਕਰਕੇ ਸਵੇਰ ਤੋਂ ਅੱਜ ਇੱਥੇ ਹਾਈ ਕੋਰਟ 'ਚ ਨੇ।
ਤੇ ਹੁਣ ਹਾਈ ਕੋਰਟ ਨੂੰ ਜਿਹੜਾ ਹੈਗਾ ਨੋਟਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜੂਗੀ ਤੇ ਅਗਲਾ ਜਿਹੜੀ ਕਾਰਵਾਈ ਸਾਨੂੰ ਉਮੀਦ ਜਾਗੀ ਆ ਹੁਣ ਵੀ ਸਾਡਾ ਜਿਹੜਾ ਹੈਗਾ ਮਸਲਾ ਹੱਲ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਮੋਰਚਾ ਐਸ ਸੀ ਬੀ ਸੀ ਨੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵਿਖੇ ਲਾਇਆ ਸੀ, ਉਸ ਨੂੰ ਅੱਜ ਬੂਰ ਪੈ ਗਿਆ। ਉਹਦੇ ਵਿੱਚ ਚੀਫ ਜਸਟਿਸ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ, ਉੱਥੇ ਸੁਣਵਾਈ ਹੋਈ ਹੈ ਔਰ ਲੈਟਰ ਆਫ ਮੋਸ਼ਨ ਜਾਰੀ ਹੋ ਗਿਆ। ਤੇ ਇਹ ਜਿਹੜਾ ਵਾ ਕੁਝ ਚਿਰਾਂ ਦੇ ਵਿੱਚ ਹੀ ਜਿੰਨੇ ਵੀ ਲੋਕ ਹੈਗੇ ਨੇ ਜਿਨ੍ਹਾਂ ਨੇ ਦੇ ਜਾਅਲੀ ਸਰਟੀਫਿਕੇਟ ਨੇ ਔਰ ਫੈਕਟਸ ਐਂਡ ਫਿਗਰ ਸਾਡੇ ਕੋਲ ਨੇ, ਉਹਨਾਂ ਸਾਰਿਆਂ ਨੂੰ ਲੈਟਰ ਆਫ ਮੋਸ਼ਨ ਜਾਰੀ ਹੋਵੇਗਾ ਔਰ ਪਤਾ ਲੱਗ ਜਾਏਗਾ। ਤੇ ਮੈਂ ਇਹ ਅਪੀਲ ਕਰਨਾ ਕਿ ਜਿਹਨਾਂ ਵੀ ਸਰਟੀਫਿਕੇਟ ਜਾਅਲੀ ਬਣਾਏ ਨੇ, ਉਹ ਨੌਕਰੀਆਂ ਛੱਡ ਜਾਓ, ਨਹੀਂ ਤੇ ਹਾਲ ਬਹੁਤ ਭੈੜਾ ਹੋਏਗਾ। ਇੰਨਾ ਮਾੜਾ ਹਾਲ ਹੋਏਗਾ ਕਿ ਜਿੰਨਾ ਇਹਨਾਂ ਦਾ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।